ਉਹੀ ਬਾਪੂ ਤੇਰੇ ਪੁੱਤ ਨੂੰ ਸਟਾਰ ਆਖਦੇ, ਬਹਾਨਾ ਨੀ ਕੁਝ ਸੀ ਗਵਾਰ ਆਖਦੇ। ਉਹੀ ਬਾਪੂ ਤੇਰੇ ਪੁੱਤ ਨੂੰ ਸਟਾਰ ਆਖਦੇ, ਸਿੱਧੂ ਮੂਸੇ ਵਾਲੇ ਨੂੰ ਸਟਾਰ ਆਖਦੇ। ਮਾਈਆਂ ਸੀ ਉਦੋਂ ਮਾਪੇ ਹੀ ਤੁਰ ਗਏ, ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ।
ਮੈਂ ਇਹ ਗਾਣਾ ਬੋਲਣ ਦੇ ਤੇ ਮੇਰੇ ਅੱਖੋਂ ਨਿਕਲ ਆਏ।
ਕੀ ਗੱਲ ਜੀ ਯਾਦ ਆਈ?
ਮੈਂ ਹੀ ਮਾਂ ਪਿਓ ਦੀ ਯਾਦ।
ਹੈਂ?
ਮੈਂ ਹੀ ਮੰਮੀ ਡੈਡੀ ਦੀ ਯਾਦ ਆ ਗਈ।
ਹੈਗੇ ਨਹੀਂ ਮੰਮੀ ਡੈਡੀ ਹੈਗੇ?
ਪੇਕਿਆਂ ਦੀ ਯਾਦ ਆ ਗਈ।
ਵੇਲੇ ਜੇ ਖੜੇ ਨਾ, ਐਸੀ ਕਰਨੀ ਕੀ ਯਾਰੀ, ਜਿੱਥੇ ਪੱਗ ਸੀ ਵਟਾਈ, ਓਏ ਉਹੀ ਕਰ ਗਿਆ ਗਦਾਰੀ। ਜਿੱਥੇ ਪੱਗ ਸੀ ਵਟਾਈ, ਓਏ ਉਹੀ ਕਰ ਗਿਆ ਗਦਾਰੀ। ਰਾਤ ਕਾਲੀ ਬੋਲੀ ਚੜ੍ਹ ਗਈ ਹਨੇਰੀ, ਇਮੋਸ਼ਨਲ ਬੰਦਾ ਮਰਦਾ, ਲੁੱਚੇ ਬੰਦਿਆਂ ਦੀ ਉਮਰ ਬਥੇਰੀ, ਇਮੋਸ਼ਨਲ ਬੰਦਾ ਮਰਦਾ ਏ। ਹੋ ਕੁੱਤੀ ਚੋਰਾਂ ਨਾਲ ਰਲੀ, ਜੀਤੋ ਰਾਖੀ। ਹੋ ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਹੱਕ ਜਿਹਾ ਆ ਜਾਂਦਾ, ਪਰ ਹਰ ਵਾਰੀ ਮਾਂ ਤੇਰੇ ਵਾਂਗੂ ਤਰਸ ਜਿਹਾ ਆ ਜਾਂਦਾ। ਕਈ ਕਹਿੰਦੇ ਆਹ ਚਿਹਰਾ, ਕਹਿੰਦੇ ਆਹ ਚਿਹਰਾ ਜਮਾਂ ਤੇਰੇ ਚਿਹਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਕਦੇ ਸੂਰਜ ਵਾਂਗੂ ਤਪਦਾ ਹਾਂ। ਬਾਪੂ ਤੇਰੇ ਪੁੱਤ ਨੂੰ ਸਟਾਰ ਆਖਦੇ, ਬਹਾਨਾ ਨੀ ਕੁਝ ਸੀ ਗਵਾਰ ਆਖਦੇ। ਉਹੀ ਬਾਪੂ ਤੇਰੇ ਪੁੱਤ ਨੂੰ ਸਟਾਰ ਆਖਦੇ। ਵੇਲੇ ਜੇ ਖੜੇ ਨਾ, ਐਸੀ ਕਰਨੀ ਕੀ ਯਾਰੀ, ਜਿੱਥੇ ਪੱਗ ਸੀ ਵਟਾਈ, ਓਏ ਉਹੀ ਕਰ ਗਿਆ ਗਦਾਰੀ। ਜਿੱਥੇ ਪੱਗ ਸੀ ਵਟਾਈ, ਓਏ ਉਹੀ ਕਰ ਗਿਆ ਗਦਾਰੀ। ਰਾਤ ਕਾਲੀ ਬੋਲੀ ਚੜ੍ਹ ਗਈ ਹਨੇਰੀ, ਇਮੋਸ਼ਨਲ ਬੰਦਾ ਮਰਦਾ, ਲੁੱਚੇ ਬੰਦਿਆਂ ਦੀ ਉਮਰ ਬਥੇਰੀ, ਇਮੋਸ਼ਨਲ ਬੰਦਾ ਮਰਦਾ।
ਤੇ ਮੈਨੂੰ ਮਤਲਬ ਕੋਈ ਮੈਸੇਜ ਨਹੀਂ ਇੱਦਾਂ ਦਾ ਆਇਆ ਵੀ ਆਓ ਤੇਰੀ ਮਦਦ ਕਰਦੇ, ਤੇਰਾ ਗਾਣਾ ਕਰਾਈਏ। ਤੇ ਇੱਕ ਮੈਂ ਗਰੀਬ ਪਰਿਵਾਰ ਕਰਕੇ ਪਿੱਛੇ ਰਹਿ ਗਿਆ, ਤੇ ਹੁਣ ਵੀ ਮੈਂ ਚਾਹੁੰਦਾ ਵੀ ਮੇਰੀ ਕੋਈ ਨਾ ਕੋਈ ਮਦਦ ਕਰੋ ਤੇ ਮੈਂ ਵੀ ਮਾੜਾ ਮੋਟਾ ਗਾ ਸਕਦਾ ਵਾਂ। ਮਸਾਲਾ ਬਣਾ ਕੇ ਦੇ ਦਿਓ, ਇੱਟਾਂ ਉੱਟਾਂ ਫੜਾਓ, ਮਿਸਤਰੀਆਂ ਦੇ ਮਗਰ ਜਾਈਦਾ ਜੀ।
ਕੋਈ ਵੀ ਕੰਮ ਮਿਲੇ ਕਰ ਲਈਦਾ ਵਾ। ਅਤੇ ਜਦੋਂ ਮੈਂ ਰਕਸ਼ਾ ਵਾਹੁੰਦਾ ਰਿਹਾ, ਮੈਂ ਨਾਲ ਨਾਲ ਗਾਉਂਦਾ ਵੀ ਰਿਹਾ ਵਾਂ ਅਤੇ ਉੱਥੋਂ ਮੈਨੂੰ ਸ਼ੌਂਕ ਪਿਆ। ਮੈਨੂੰ ਇੱਕ ਦੋ ਬੰਦੇ ਨੇ ਕਿਹਾ, ਕਹਿੰਦੇ ਯਾਰ ਤੇਰੀ ਆਵਾਜ਼ ਬਹੁਤ ਘੈਂਟ ਵਾ ਅਤੇ ਤੂੰ ਪਲੀਜ਼ ਆਪਣਾ ਗਾਣਾ ਕਰਾ ਕਿੱਦਾਂ ਵੀ। ਅਤੇ ਮੈਂ ਦੱਸਦਾ ਰਿਹਾ, ਮੈਂ ਕਿਹਾ ਮੈਂ ਬਹੁਤ ਗਰੀਬ ਘਰੋਂ ਆ, ਮੇਰੇ ਕੋਲ ਇੱਥੋਂ ਤੱਕ ਨਹੀਂ ਪਹੁੰਚਿਆ ਜਾਣਾ ਚਾਹੀਦਾ, ਮੈਨੂੰ ਕੋਈ ਸਪੋਰਟ ਕਰੇ। ਉੱਥੋਂ ਮੈਨੂੰ ਸ਼ੌਂਕ ਆਇਆ। ਫਿਰ ਮੈਨੂੰ ਸਾਰੇ ਕਹਿਣ ਡੈ ਪਏ ਤੇਰੀ ਆਵਾਜ਼ ਬਹੁਤ ਵਧੀਆ, ਤੇਰੇ ਨਾਲ ਵੀਡੀਓ ਬਣਾਉਣੀ ਆ ਵਾ। ਅਤੇ ਮੈਂ ਕਹਿੰਦਾ ਰਿਹਾ ਬਣਾਓ ਯਾਰ ਕੋਈ ਗੱਲ ਨਹੀਂ, ਪਰ ਅੱਜ ਤੱਕ ਕੋਈ ਮੈਨੂੰ ਮੈਸੇਜ ਨਹੀਂ ਇੱਦਾਂ ਦਾ ਆਇਆ। ਮੈਨੂੰ ਕੋਈ ਮੈਸੇਜ ਕਰੇ ਵੀ ਤੂੰ ਇੱਥੇ ਆ, ਆਪਾਂ ਤੈਨੂੰ ਲੈ ਕੇ ਜਾਂਦੇ ਹਾਂ, ਤੇਰਾ ਸਟੇਟ 'ਤੇ ਤੇਰੇ ਕੋਲ ਗਵਾਈਏ, ਅਤੇ ਇੱਦਾਂ ਦਾ ਮੈਨੂੰ ਅਜੇ ਤੱਕ ਕੋਈ ਮੈਸੇਜ ਨਹੀਂ ਆਇਆ। ਕਹਿੰਦਾ ਸਿੱਧੂ ਦਾ ਸੁਣਾ ਕੋਈ ਗਾਣਾ। ਵੱਧ ਤੋਂ ਵੱਧ ਸਪੋਰਟ ਕਰੋ ਮੇਰੀ, ਵੱਧ ਤੋਂ ਵੱਧ ਮਦਦ ਕਰੋ ਅਤੇ ਮੈਂ ਵੀ ਆਪਣੀ ਥੋੜ੍ਹੀ ਬਹੁਤੀ ਕੋਈ ਰੋਜੀ ਰਾਜੀ, ਆਪਣੀ ਰੋਟੀ ਪਾਣੀ ਵਧੀਆ ਖਾ ਸਕਾਂ। ਪਰਿਵਾਰ 'ਚ ਮੈਂ, ਮੇਰੀ ਵਾਈਫ ਆ ਜੀ। ਉਹਨਾਂ ਦਾ ਇੱਦਾਂ ਹੀ ਆ ਜੀ, ਵੇਖੋ ਦਿਹਾੜੀ ਲਾ ਕੇ ਹੁਣ ਕਮਾ ਕੇ ਲਿਆਉਣੇ ਪੈਸੇ। ਮਹਿੰਗਾਈ ਵੇਖੋ ਕਿੰਨੀ ਆ ਹੁਣ, ਗਾੜੀ ਸਿਆਲ ਵਾ, ਨਹੀਂ ਕੰਮ ਮਿਲਣ ਡਿਆ, ਔਖੇ ਆ ਆਪਾਂ ਗਰੀਬੀ ਕਰਕੇ ਥੋੜ੍ਹਾ। ਆਏ ਕੇ ਹੁੰਦੇ ਆ ਵਧੀਆ ਵਾ, ਘੈਂਟ ਵਾ, ਅੱਤ ਵਾ, ਨਾਈਸ ਆ ਵੀਰ, ਬਾਬਾ ਨਾਨਕ ਕਰੇਗਾ ਕਿਰਪਾ। ਇੱਦਾਂ ਬਸ ਚਲੋ ਹੁੰਦੀ ਸਟੈਪ ਨਹੀਂ ਜੇ ਮਿਲਿਆ।